ਲੈ ਦੋਸਤੋ, ਅੱਜ ਫੇਰ ਇੱਕ ਆਪਾਂ ਇੱਕ ਹੋਰ ਗਾਂ ਛੱਡਣ ਜਾ ਰਹੇ ਹਾਂਗੇ। ਮਾਨਸਾ ਦੇ ਕੋਲ ਪਿੰਡ ਹੈਗਾ ਭਗਤ ਰਾਮ, ਉੱਥੇ ਆਪਾਂ ਇਹ ਗਾਂ ਜਿਹੜੀ ਲੈ ਕੇ ਆ ਰਹੇ ਹਾਂ। ਸੂਈ ਹੋਈ ਆ, ਬਾਈਆਂ ਨੇ ਗਾਂ ਖਰੀਦੀ ਆ। ਥਣ ਲੇਵੇ ਦੀ ਬਹੁਤ ਸਾਫ ਸੁਥਰੀ ਹੈਗੀ। ਤੇ ਕਿੰਨੇ ਦੀ ਖਰੀਦੀ ਆ, ਕੀ ਗੱਲਬਾਤ ਆਪਾਂ ਜਾ ਕੇ ਤੁਹਾਡੀ ਬਾਈਆਂ ਨਾਲ ਕਰਾਵਾਂਗੇ। ਚਲੋ
ਚੱਲ ਫੜ
ਬੱਚਾ ਬੱਚਾ ਚੱਕ ਲੈ, ਆਪਾਂ ਗੱਡੀ 'ਚ ਲੈ ਕੇ ਜਾ ਰਹੇ ਹਾਂਗੇ। ਚਲੋ
ਬਾਂਧ ਸਾਈਡ ਮੇ
ਲੈ ਗਾਂ ਆਪਾਂ ਚੜਾ ਲਈ,
ਪੰਜੇ ਮੈਂ ਬਾਂਧ
ਲੋਡ ਕਰ ਲਈ।
ਮੇਰੇ ਮਾਨ ਤਾਨ ਕਰਾਂਗੇ।
ਲੈ ਦੋਸਤੋ, ਆਪਾਂ ਨਾ ਜਿਹੜੀ ਗਾਂ ਲੈ ਕੇ ਆਏ ਸੀ ਉਹ ਆਪਾਂ ਤਾਰਤੀ ਤੇ ਜਰਸੀ ਆ, ਭਲੂਣ ਸੂਈ ਆ ਬਾਈ ਕਹਿੰਦਾ। ਸਾਰੀ ਗੱਲਬਾਤ ਆਪਾਂ ਤੁਹਾਡੀ ਬਾਈ ਨਾਲ ਕਰਾਉਣੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਕਿਹੜਾ ਪਿੰਡ ਆ ਜੀ ਇਹ ਆਪਣਾ?
ਪਿੰਡ ਤਾਂ ਭਗਤ ਰਾਮ ਹੈ ਵੀਰੇ।
ਕਿੱਥੇ ਰਹਿ ਜਾਂਦਾ ਇਹ?
ਇਹ ਮਾਨਸਾ ਕੋਲ ਰਹਿ ਜਾਂਦਾ ਬਾਈ, ਬਾਜ ਵਾਲੇ ਵੀਰੇ ਵਾਲੇ ਕੋਲ।
ਠੀਕ ਆ।
ਹਾਂਜੀ।
ਇਹ ਜਿਹੜੀ ਆਪਾਂ ਜਰਸੀ ਗਾਂ ਖਰੀਦੀ ਆ, ਵੀਡੀਓ ਦੇਖੀ ਸੀ ਵੀਰੇ?
ਨਾ ਨਾ ਬਾਈ, ਸਿੱਧੀ ਗਏ ਸੀਗੇ ਬਾਈ ਬਾਈ ਕੋਲੇ।
ਅੱਛਾ ਠੀਕ ਆ।
ਹਾਂ।
ਫਾਰਮ ਦਾ ਕਿਵੇਂ ਪਤਾ ਲੱਗਿਆ?
ਪ੍ਰਦੀਪ ਬਾਈ ਉਹ ਵੀਡੀਓ ਦੇ ਪਾਉਂਦਾ, ਵੀਡੀਓ ਦੇਖ ਕੇ ਬਸ ਸਿੱਧਾ ਉਹਦੇ ਨਾਲ ਕਨੈਕਟ ਕਰ ਲਿਆ ਬਾਈ।
ਠੀਕ ਆ।
ਹੂੰ।
ਕਿੰਨੀਆਂ ਕੁ ਗਾਵਾਂ ਸੀ ਫਾਰਮ ਤੇ?
ਹੈਗੀਆਂ ਸੀ ਬਾਈ, ਦਸ ਪੰਦਰਾਂ ਹੈਗੀਆਂ ਸੀ ਉਹਦੇ ਕੋਲ ਬਾਈ।
ਠੀਕ ਆ।
ਹੂੰ।
ਜਰਸੀ ਪਸੰਦ ਆਈ ਕਿ ਸ਼ੁਰੂ ਤੋਂ ਹੀ ਕਹਿ ਗਏ ਸੀ ਜਰਸੀ ਲੈ ਕੇ ਜਾਣੀ ਆ?
ਬਾ ਬਾਈ ਐ ਗਰਮੀ ਗੁਰਮੀ ਇਹ ਘੱਟ ਮੰਨਦੀ ਆ ਹਨਾ, ਅਮਰੀਕਨਾਂ ਦਾ ਫਰਕ ਹੈ ਹਨਾ।
ਸਹੀ ਆ ਗੱਲ ਇਹ ਤਾਂ। ਹਾਂ, ਇਹ ਭਲੂਣ ਸੂਈ ਆ ਬਾਈ?
ਹਾਂ, ਭਲੂਣ ਸੂਈ ਆ ਬਾਈ, ਪਹਿਲਣ ਹੈ।
ਪਹਿਲਣ ਆ ਗਈ।
ਹੂੰ।
ਕਿੰਨਾ ਦੁੱਧ ਬਾਈ ਨੇ ਕਿਹਾ ਵੀ ਕੱਢ ਦੂ ਐਤਕੀ?
ਬਾਈ ਉਹ ਤਾਂ ਸੇਵਾ ਨਾਲ ਤਾਂ ਕਹਿੰਦਾ ਵੀਹ ਵੀ ਕੱਢ ਦੂੰ, ਸੋਲਾਂ ਸਤਾਰਾਂ ਲੀਟਰ ਦੀ ਦਿੱਤੀ ਆ ਉਹ।
ਸੋਲਾਂ ਸਤਾਰਾਂ ਲੀਟਰ ਗਾਰੰਟੀ ਦਿੱਤੀ ਆ।
ਦੀ ਗਰੰਟੀ ਦਿੱਤੀ ਆ।
ਮਗਰ ਕੀ ਆ ਵਾ?
ਵੱਛੀ ਹੈ ਵੀਰੇ।
ਮਗਰ ਵੀ ਵੱਛੀ ਹੈਗੀ। ਕਿੰਨੇ ਦੀ ਖਰੀਦੀ ਆ ਬਾਈ ਇਹ?
ਇਹ ਬਾਈ ਆਪਾਂ ਨੂੰ ਬਹੱਤਰ ਚ ਪੈ ਗਈ।
ਬਹੱਤਰ ਚ।
ਹੂੰ।
ਠੀਕ ਆ। ਕੀ ਕਹਿਣਾ ਚਾਹੋਗੇ ਬਾਈ ਦੇ ਕੰਮ ਬਾਰੇ?
ਵਧੀਆ ਵਧੀਆ ਬਾਈ।
ਸਾਫ ਸੁਥਰਾ।
ਹਾਂ, ਬਾਕੀ ਬੰਦੇ ਦੀ ਐ ਗਰੰਟੀ ਹੈ, ਜੇ ਕਿਸੇ ਦੀ ਨਾ ਆਪਾਂ ਨਹੀਂ, ਬੰਦਾ ਗਰੰਟੀ ਨਹੀਂ ਲੈਂਦਾ ਹੁੰਦਾ।
ਕਿੰਨੇ ਕੁ ਟਾਈਮ 'ਚ ਸੌਦਾ? ਠੀਕ ਹੈ,
ਉਹ ਬੰਦਾ ਐ ਕਹਿੰਦਾ ਬਈ ਚਾਹੇ ਯਾਰ ਮੇਰੇ ਇੱਕ ਦੁਬਾਰੇ ਕਿੱਲੇ ਤੇ ਬੰਨ ਜੀ ਨਾ ਫਿੱਟ ਆਈ ਹਨਾ।
ਠੀਕ ਹੈ। ਪਹਿਲੀ ਵਾਰ ਗਾਂ ਖਰੀਦੀ ਆ ਉਹ ਤੋਂ?
ਹਾਂ, ਪਹਿਲੀ ਵਾਰ ਖਰੀਦੀ ਆ ਭਰਾ।
ਹੋਰ ਵੀ ਗਾਵਾਂ ਖਰੀਦੋਗੇ?
ਹਾਂ, ਵਧੀਆ ਨਿਕਲੀ ਬਾਈ, ਹੋਰ ਵੀ ਖਰੀਦ ਲਾਂਗੇ।
ਠੀਕ ਹੈ।
ਹੂੰ।
ਲੈ ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਕਹਿੰਦਾ ਪਹਿਲੀ ਵਾਰ ਗਾਂ ਅਸੀਂ ਪ੍ਰਦੀਪ ਤੋਂ ਖਰੀਦੀ ਆ। ਜੇ ਤੁਸੀਂ ਵੀ ਕੋਈ ਗਾਂ ਖਰੀਦਣੀ ਆ ਤਾਂ ਸਕਰੀਨ ਤੇ ਪ੍ਰਦੀਪ ਦਾ ਨੰਬਰ ਚੱਲਦਾ ਹੈਗਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਚੈੱਕ ਕਰੋ।
ਕੀ ਕਰਦੀ ਹੈ?
ਕੌਣ ਆ ਹੈ ਓਏ?
ਦੇਖੋ।
ਕੀ ਕਰਦੀ ਹੈਗੀ?
ਕੀ ਕਰਦੀ ਹੈ?
ਤੂੰ ਵੀ ਕਰੇਂਗਾ? ਹੈਂ, ਲੈ ਦੋਸਤੋ, ਆਪਾਂ ਨਾ ਜਿਹੜੀ ਗਾਂ ਛੱਡਣ ਜਾ ਰਹੇ ਸੀ, ਆਪਾਂ ਭਿੱਖੀ ਪਹੁੰਚ ਚੁੱਕੇ ਆ। ਇੱਧਰ ਨੂੰ ਬੁਢਲਾਡੇ ਨੂੰ ਰੋਡ ਨਿਕਲ ਜਾਂਦਾ ਹੈਗਾ ਤੇ ਸਿੱਧਾ ਨਿਕਲ ਜਾਂਦਾ ਜੀ ਮਾਨਸਾ ਨੂੰ। ਲੈ ਦੋਸਤੋ, ਇਹ ਮਾਨਸਾ ਵਾਲਾ ਓਵਰ ਬ੍ਰਿਜ ਤੁਸੀਂ ਦੇਖ ਸਕਦੇ ਹੋ, ਰੇਲਵੇ ਓਵਰ ਬ੍ਰਿਜ। ਜਾ ਰਹੇ ਹਾਂ ਆਪਾਂ, ਅੱਗੇ ਆਉਣਗੀਆਂ ਜਵਾਰਕਿਆਂ ਨੂੰ ਰੋਡ ਮੁੜਦਾ ਇੱਕ ਪਾਸੇ, ਮੂਸੇ ਵਾਲੇ ਨੂੰ ਰੋਡ ਮੁੜਦਾ, ਸਾਬੋ ਕੀ ਤਲਵੰਡੀ ਵਾਲੀਆਂ ਕੈਂਚੀਆਂ। ਤੇ ਆਹ ਦੇਖ ਲਓ ਤੁਸੀਂ ਰੇਲਵੇ ਲਾਈਨ। ਜਾ ਰਹੇ ਹਾਂਗੇ ਆਪਾਂ, ਬਣੇ ਹੋਏ ਆ ਵੀਡੀਓ ਦੇ ਨਾਲ ਤੇ ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ। ਸਾਰੀ ਗੱਲਬਾਤ ਡਿਟੇਲ ਤੁਹਾਨੂੰ ਲੈ ਕੇ ਗਾਂ ਦੀ ਆਪਾਂ ਦੇਣੀ ਹੈਗੀ। ਜਰਸੀ ਗਾਂ ਦੋਸਤੋ, ਇਹ ਭਲੂਣ ਸੂਈ ਹੈਗੀ ਤੇ ਪਿੱਛੇ ਵੀ ਜਰਸੀ ਗਾਂ ਦੇ ਜਰਸੀ ਸੀਮਨ ਦੀ। ਲੈ ਦੋਸਤੋ, ਆਪਾਂ ਤੂਲੋਵਾਲ ਪਹੁੰਚ ਗਏ। ਦੇਖੋ ਅੱਗੇ ਇੱਧਰ ਘਰਾਂਗਣਾ ਸੱਦਾ ਸਿੰਘ ਵਾਲਾ ਤੇ ਤਲਵੰਡੀ ਰੋਡ ਹੈ, ਇੱਧਰ ਜਾਣਾ ਆਪਾਂ। ਲੈ ਦੋਸਤੋ, ਆਪਾਂ ਉੱਦਤ ਭਗਤ ਰਾਮ ਪਿੰਡ ਦਾ ਨਾਮ ਆ, ਆਪਾਂ ਇੱਥੇ ਪਹੁੰਚ ਚੁੱਕੇ ਆਂਗੇ ਜਿੱਥੇ ਆਪਾਂ ਇਹ ਗਾਂ ਲੈ ਕੇ ਆਇਆਂਗੇ। ਹੋ ਜਾਂਦੀ ਆ ਬਾਈਆਂ ਦੀ ਮੂਹਰੇ ਬਰੀਜ਼ਾ ਗੱਡੀ ਤੇ ਆਪਾਂ ਜਾ ਰਹੇ ਹਾਂਗੇ ਬਾਈਆਂ ਦੇ ਨਾਲ। ਰੁਕ ਗਏ ਸੀ ਥੋੜਾ ਜਿਹਾ, ਬਾਈ ਲੇਟ ਸੀਗੇ, ਆਪਾਂ ਪਹਿਲਾਂ ਪਹੁੰਚ ਚੁੱਕੇ ਸੀਗੇ ਤੇ ਬਾਈਆਂ ਨਾਲ ਗੱਲਬਾਤ ਜਾ ਕੇ ਕਰਾਵਾਂਗੇ ਸਾਰੀ। ਲੈ ਦੋਸਤੋ, ਆਪਾਂ ਨਾ ਜਿਹੜੀ ਗਾਂ ਲੈ ਕੇ ਆਏ ਸੀ ਉਹ ਆਪਾਂ ਤਾਰਤੀ ਤੇ ਜਰਸੀ ਆ, ਭਲੂਣ ਸੂਈ ਆ ਬਾਈ ਕਹਿੰਦਾ। ਸਾਰੀ ਗੱਲਬਾਤ ਆਪਾਂ ਤੁਹਾਡੀ ਬਾਈ ਨਾਲ ਕਰਾਉਣੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਕਿਹੜਾ ਪਿੰਡ ਆ ਜੀ ਇਹ ਆਪਣਾ?
ਉੱਡ ਤਾਂ ਭਗਤ ਰਾਮ ਹੈ ਵੀਰੇ।
ਕਿੱਥੇ ਰਹਿ ਜਾਂਦਾ ਇਹ?
ਇਹ ਮਾਨਸਾ ਕੋਲ ਰਹਿ ਜਾਂਦਾ ਬਾਈ, ਬਾਜ ਵਾਲੇ ਵੀਰੇ ਵਾਲੇ ਕੋਲ।
ਠੀਕ ਆ।
ਹਾਂਜੀ।
ਇਹ ਜਿਹੜੀ ਆਪਾਂ ਜਰਸੀ ਗਾਂ ਖਰੀਦੀ ਆ, ਵੀਡੀਓ ਦੇਖੀ ਸੀ ਵੀਰੇ?
ਨਾ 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 ਬਾਈ, ਸਿੱਧੀ ਗਏ ਸੀਗੇ ਬਾਈ ਬਾਈ ਕੋਲੇ।
ਅੱਛਾ ਠੀਕ ਆ।
ਹਾਂ।
ਫਾਰਮ ਦਾ ਕਿਵੇਂ ਪਤਾ ਲੱਗਿਆ?
ਪ੍ਰਦੀਪ ਬਾਈ ਉਹ ਵੀਡੀਓ ਦੇ ਪਾਉਂਦਾ, ਵੀਡੀਓ ਦੇਖ ਕੇ ਬਸ ਸਿੱਧਾ ਉਹਦੇ ਨਾਲ ਕਨੈਕਟ ਕਰ ਲਿਆ ਬਾਈ।
ਠੀਕ ਆ।
ਹੂੰ।
ਕਿੰਨੀਆਂ ਕੁ ਗਾਵਾਂ ਸੀ ਫਾਰਮ ਤੇ?
ਹੈਗੀਆਂ ਸੀ ਬਾਈ, ਦਸ ਪੰਦਰਾਂ ਹੈਗੀਆਂ ਸੀ ਉਹਦੇ ਕੋਲ ਬਾਈ।
ਠੀਕ ਆ।
ਹੂੰ।
ਜਰਸੀ ਪਸੰਦ ਆਈ ਕਿ ਸ਼ੁਰੂ ਤੋਂ ਹੀ ਕਹਿ ਗਏ ਸੀ ਜਰਸੀ ਲੈ ਕੇ ਜਾਣੀ ਆ?
ਨਾ ਬਾਈ, ਐ ਗਰਮੀ ਗੁਰਮੀ ਇਹ ਘੱਟ ਮੰਨਦੀ ਆ ਹਨਾ, ਅਮਰੀਕਨਾਂ ਦਾ ਫਰਕ ਹੈ ਹਨਾ।
ਸਹੀ ਆ ਗੱਲ ਇਹ ਤਾਂ। ਹਾਂ, ਇਹ ਪਲੂਣ ਸੂਈ ਆ ਬਾਈ,
ਹਾਂ, ਭਰੂਣ ਸੂਈ ਆ ਬਾਈ, ਪਹਿਲਣ ਹੈ।
ਪਹਿਲਾਂ ਆਂਗੀ।
ਹੂੰ।
ਕਿੰਨਾ ਦੁੱਧ ਬਾਈ ਨੇ ਕਿਹਾ ਵੀ ਕੱਢ ਦੂ ਐਤਕੀ?
ਬਾਈ ਉਹ ਤਾਂ ਸੇਵਾ ਨਾਲ ਤਾਂ ਕਹਿੰਦਾ ਵੀਹ ਵੀ ਕੱਢ ਦੂੰ, ਸੋਲਾਂ ਸਤਾਰਾਂ ਲੀਟਰ ਦੀ ਦਿੱਤੀ ਆ ਉਹ।
ਸੋਲਾਂ ਸਤਾਰਾਂ ਲੀਟਰ ਗਾਰੰਟੀ ਦਿੱਤੀ ਆ।
ਦੀ ਗਰੰਟੀ ਦਿੱਤੀ ਆ।
ਮਾਗਰ ਕੀ ਆ ਵਾ?
ਬੱਚੀ ਹੈ ਵੀਰੇ।
ਮਾਗਰ ਵੀ ਬੱਸੀ ਹੈਗੀ। ਕਿੰਨੇ ਦੀ ਖਰੀਦੀ ਆ ਬਾਈ ਇਹ?
ਇਹ ਬਾਈ ਆਪਾਂ ਨੂੰ ਬਹੱਤਰ ਚ ਪੈ ਗਈ।
ਬਹੱਤਰ ਚ।
ਹੂੰ।
ਠੀਕ ਆ। ਕੀ ਕਹਿਣਾ ਚਾਹੋਗੇ ਬਾਈ ਦੇ ਕੰਮ ਬਾਰੇ?
ਵਧੀਆ ਵਧੀਆ ਬਾਈ।
ਸਾਫ ਸੁਥਰਾ।
ਹਾਂ, ਬਾਕੀ ਬੰਦੇ ਦੀ ਐਂ ਗਰੰਟੀ ਹੈ, ਜੇ ਕਿਸੇ ਦੀ ਨਾ ਆਪਾਂ ਨਹੀਂ, ਬੰਦਾ ਗਰੰਟੀ ਨਹੀਂ ਲੈਂਦਾ ਹੁੰਦਾ।
ਕਿੰਨੇ ਕੁ ਟਾਈਮ 'ਚ ਸੌਦਾ? ਠੀਕ ਹੈ,
ਉਹ ਬੰਦਾ ਐਂ ਕਹਿੰਦਾ ਵੀ ਚਾਹੇ ਯਾਰ ਮੇਰੇ ਇੱਕ ਦੁਬਾਰੇ ਕਿੱਲੇ ਤੇ ਬੰਨ ਜੀ ਨਾ ਫਿੱਟ ਆਈ ਹੈ ਨਾ।
ਠੀਕ ਹੈ। ਪਹਿਲੀ ਵਾਰ ਗਾਂ ਖਰੀਦੀ ਆ ਉਹ ਤੋਂ?
ਹਾਂ, ਪਹਿਲੀ ਵਾਰ ਖਰੀਦੀ ਆ ਭਰਾ।
ਹੋਰ ਵੀ ਗਾਵਾਂ ਖਰੀਦੋਗੇ?
ਹਾਂ, ਵਧੀਆ ਨਿਕਲੀ ਬਾਈ, ਹੋਰ ਵੀ ਖਰੀਦ ਲਾਂਗੇ।
ਠੀਕ ਹੈ।
ਹੂੰ।
ਲੈ ਦੋਸਤੋ, ਤੁਸੀਂ ਦੇਖ ਸਕਦੇ ਹੋ, ਬਾਈ ਕਹਿੰਦਾ ਪਹਿਲੀ ਵਾਰ ਗਾਂ ਅਸੀਂ ਪ੍ਰਦੀਪ ਤੋਂ ਖਰੀਦੀ ਆ। ਜੇ ਤੁਸੀਂ ਵੀ ਕੋਈ ਗਾਂ ਖਰੀਦਣੀ ਆ ਤਾਂ ਸਕਰੀਨ ਤੇ ਪ੍ਰਦੀਪ ਦਾ ਨੰਬਰ ਚੱਲਦਾ ਹੈਗਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਚੈੱਕ ਕਰੋ।